ਪੰਜਾਬ ਪੁਲਿਸ ਅਕਸਰ ਆਪਣੀ ਕਾਰਗੁਜ਼ਾਰੀ ਕਾਰਨ ਸਵਾਲਾਂ ਵਿੱਚ ਰਹਿੰਦੀ ਹੈ। ਪੁਲਿਸ ਵੱਲੋਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕੀਤੇ ਜਾਣ ਦੀ ਵੀਡੀਓ ਵਾਇਰਲ ਹੋਈ ਹੈ। ਕਦੇ ਪੁਲਿਸ ਵੱਲੋਂ ਮਾੜੀ ਸ਼ਬਦਾਵਲੀ ਬੋਲਣ ਦੀ ਵੀਡੀਓ ਵਾਇਰਲ ਹੁੰਦੀ ਹੈ। ਕਪੂਰਥਲਾ ਜ਼ਿਲ੍ਹਾ ਪੁਲਿਸ ਦੀ ਵੀ ਸਵਾਲਾਂ ਦੇ ਘੇਰੇ 'ਚ ਹੈ। ਮਸਲਾ ਕੀ ਸੀ, ਇਹ ਵੀ ਦੱਸਦੇ ਹਾਂ। ਕੁਝ ਦਿਨ ਪਹਿਲਾਂ ਇੱਕ ਨੌਜਵਾਨ ਦੀ ਮੌਤ ਹੋਈ ਸੀ। ਸ਼ੱਕ ਦੇ ਆਧਾਰ ਤੇ ਮਸੀਤਾ ਦੇ ਦੋ ਨੌਜਵਾਨਾਂ ਨੂੰ ਪੁਲਿਸ ਪੁੱਛਗਿੱਛ ਲਈ ਲੈ ਕੇ ਆਈ ਤੇ ਪੰਚਾਇਤ ਖੁਦ ਇਹਨਾਂ ਨੌਜਵਾਨਾਂ ਨੂੰ ਪੁਲਿਸ ਹਵਾਲੇ ਕਰਦੀ ਹੈ। ਸਵੇਰੇ 10 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਇੱਕ ਨੌਜਵਾਨ ਦੀ ਮੌਤ ਦੇ ਨਾਲ ਇਲਾਕੇ 'ਚ ਖਬਰ ਫੈਲੀ। ਪਰਿਵਾਰ ਦਾ ਆਰੋਪ ਹੈ ਕਿ ਪੁਲਿਸ ਦੇ ਤਸ਼ੱਦਦ ਨਾ ਚੱਲਦੇ ਹੋਏ ਨੌਜਵਾਨ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਨੇ ਇਨਸਾਫ ਲਈ ਧਰਨਾ ਤੱਕ ਲਗਾਇਆ ਹੈ। ਬਹਰਹਾਲ ਵੱਡੇ ਸਵਾਲ ਇਹੀ ਨੇ ਕਿ ਕੀ ਇਨਸਾਫ ਲੈਣ ਲਈ ਹਰ ਵਾਰ ਧਰਨਾ ਲਾਉਣਾ ਜ਼ਰੂਰੀ ਹੈ ਤੇ ਜਿਨ੍ਹਾਂ ਅਧਿਕਾਰੀਆਂ ਤੇ ਪਰਿਵਾਰ ਵੱਲੋਂ ਆਰੋਪ ਲਗਾਏ ਜਾ ਰਹੇ ਨੇ, ਉਹਨਾਂ ਤੇ ਤੁਰੰਤ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਮੇਰਾ ਨਾਮ ਜੀ ਰਾਹੁਲ ਆ। ਭਰਾ ਮੇਰੇ ਨੂੰ ਇਹਨਾਂ ਨੇ ਚੱਕਿਆ ਸੀਗਾ ਸ਼ੱਕ ਤੌਰ ਤੇ, ਠੀਕ ਹੈ ਜੀ। ਦੁਪਹਿਰ ਨੂੰ ਵੀ ਕੁੱਟਿਆ ਵਾ, ਰਾਤ ਨੂੰ ਪੰਚਾਇਤ ਮੈਂਬਰ ਨੇ ਆਣ ਕੇ ਰਲ ਕੇ ਕੁੱਟਿਆ ਵਾ, ਠੀਕ ਹੈ ਜੀ। ਉੱਥੇ ਮੁੱਕ ਗਿਆ ਵਾ ਤਾਂ ਸੁਬਾਹ ਇਹ ਚਿੱਟਾ ਪਲਾਉਂਦੇ ਸੀਗੇ ਉਹਨੂੰ ਵੀ ਉੱਠ ਉੱਠ, ਕੁਛ ਨਹੀਂ ਹੋਇਆ, ਚਿੱਟਾ ਪੀ।
ਤੁਸੀਂ ਨਾਲ ਹੀ ਸੀਗੇ?
ਹਾਂਜੀ, ਮੈਂ ਨਾਲ ਹੀ ਸੀ।
ਪੁੱਛ ਗਿੱਛ ਲਈ ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ ਸੀ?
ਹਾਂਜੀ, ਦੋ ਭਰਾਵਾਂ ਨੂੰ ਲਿਆਂਦਾ ਗਿਆ।
ਮਾਮਲਾ ਕੀ ਸੀ ਪੂਰਾ?
ਤੇ ਤੁਹਾਨੂੰ ਕਿੱਦਾਂ ਸ਼ਿਵ
ਮਾਮਲਾ ਕੁਛ ਨਹੀਂ ਸੀਗਾ, ਸਰਪੰਚ ਦਾ ਮੁੰਡਾ ਟੀਕਾ ਲਾ ਕੇ ਆ ਮੁੱਕ ਗਿਆ। ਸਾਨੂੰ ਫੋਨ ਕੀਤਾ ਸੀਗਾ, ਦੇਖ ਕੇ ਆ, ਉਹ ਵੀ ਆਇਆ ਨਹੀਂ ਘਰੇ। ਮੈਂ ਦੇਖਣ ਗਿਆ, ਫਿਰ ਆਣ ਕੇ ਇਹਨਾਂ ਨੂੰ ਦੱਸਿਆ ਵਾ, ਇਸੇ 'ਚ ਹੀ ਮੈਨੂੰ ਫਸਾਤਾ ਇਹਨਾਂ ਨੇ। ਪੁੱਛ ਗਿੱਛ ਇਹੋ ਜਿਹੀ ਕੀਤੀ ਗਈ ਆ ਵੀ ਕਿੱਦਾਂ ਮੁੱਕਾ ਵਾ, ਕਿੱਥੋਂ ਲੈ ਕੇ ਆਂਦਾ ਵਾ। ਸਾਨੂੰ ਤੇ ਇੰਨਾ ਪਤਾ ਨਹੀਂ, ਅਸੀਂ ਦੇ ਨਾਲ ਵੀ ਨਹੀਂ ਗਏ। ਹਾਂਜੀ, ਰਾਤ ਕੁਛ ਨਹੀਂ, ਇਹ ਆਏ ਸੀਗੇ ਪੰਚਾਇਤ ਮੈਂਬਰ ਗੱਡੀ 'ਚ।
ਕਿੰਨੇ ਕੁ ਵਜੇ ਕੀ?
ਇਹਨਾਂ ਨੇ ਦਾਰੂ ਵੀ ਪੀਤੀ, ਉਹਨਾਂ ਨੂੰ ਪੈਸੇ ਵੀ ਦਿੱਤੇ ਆ ਤੇ ਇਹਨਾਂ ਨੇ ਬਾਦਾਂ ਸਾਨੂੰ ਸਾਈਡ ਤੇ ਲਿਜਾ ਕੇ ਕੁੱਟਿਆ ਵਾ ਦੋਵਾਂ ਨੂੰ।
ਤੁਹਾਨੂੰ ਦੋਨੋਂ ਨੂੰ?
ਹਾਂਜੀ, ਦੋ ਭਰਾਵਾਂ ਨੂੰ ਕੁੱਟਿਆ ਇਹਨਾਂ ਨੇ। ਤੇ ਉਹ ਮੁੱਕ ਗਿਆ ਵਾ ਤੇ ਇਹਨੂੰ ਚਿੱਟਾ ਬਣਾਉਂਦੇ ਸੀ ਮੁੱਕੇ ਪਏ ਨੂੰ ਵੀ ਪੀ ਪੀ, ਕੁਛ ਨਹੀਂ ਹੋਇਆ। ਹਾਂਜੀ, ਫੇਰ ਹਸਪਤਾਲ ਲੈ ਕੇ ਆਏ ਆ ਤੇ ਬਾਦਾਂ ਹੁਣ।
ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ ਜੀ ਇਹ?
ਕੀ ਘਟਨਾ ਹੋਈ ਤੁਹਾਡੇ ਬੱਚੇ ਨਾਲ?
ਘਟਨਾ ਹੋਈ ਕਿ ਪੁਲਿਸ ਵਾਲਿਆਂ ਨੇ ਮਾਰ ਦਿੱਤਾ।
ਪੁਲਿਸ ਨੇ ਮਾਰ ਦਿੱਤਾ?
ਹਾਂਜੀ।
ਕੀ ਕਿਸ ਕੰਮ ਦੇ ਵਿੱਚ ਅਰੈਸਟ ਪਾਈ ਸੀ?
ਕੱਲ੍ਹ ਅਸੀਂ ਪੇਸ਼ ਕਰਕੇ ਗਏ ਹਾਂ।
ਹਾਂ, ਆਪ ਪੇਸ਼ ਕਰਦੇ ਆ?
ਹਾਂਜੀ, ਸਰਪੰਚ ਦਾ ਮੁੰਡਾ ਮੁੱਕ ਗਿਆ ਆਪ, ਠੀਕ ਆ। ਇਹਨਾਂ ਨੇ ਮੇਰੇ ਨਿਆਣੇ ਦਾ ਨਾਂ ਲਾਤਾ, ਦੱਸਣ ਗਏ, ਇਹਨਾਂ ਨੂੰ ਫਸਾਤਾ ਵੀ ਤੁਸੀਂ ਇਹ ਦੇਖ ਕੇ ਆਏ, ਦੇਖ ਕੇ ਦੱਸਿਆ ਆਣ ਕੇ, ਠੀਕ ਆ। ਆਣ ਕੇ ਜਦੋਂ ਦੱਸਿਆ ਤੇ ਫਿਰ ਜਦੋਂ ਮੁੰਡੇ ਘੱਲੇ ਨਾਲ ਇਹਨਾਂ ਨੇ ਜਾ ਕੇ ਤੇ ਆ ਮੁੰਡੇ ਮੇਰੇ ਨੇ ਜਾ ਕੇ ਦੱਸਿਆ ਵੀ ਇੱਥੇ ਗਿਆ, ਤੇ ਇਸ ਕਰਕੇ ਇਹਨਾਂ ਨੇ ਆਪਦੇ ਮੁੰਡੇ ਨੂੰ ਸਾਂਭ ਸੂਟ ਕੇ ਫੇਰ ਕੰਮ ਕੀਤਾ।
ਨਹੀਂ, ਮੁੰਡਾ ਸਰਪੰਚ ਦਾ ਕਿਵੇਂ ਮਰਿਆ?
ਪੋਸਟਮਾਰਟਮ ਨਹੀਂ ਕਰਵਾਇਆ।
ਸਰਪੰਚ ਦਾ ਮੁੰਡਾ ਕਿਵੇਂ ਮਰਿਆ ਸੀ?
ਉਹਨੇ ਆਪ ਟੀਕਾ ਲਾਇਆ।
ਠੀਕ ਹੈ।
ਹਾਂਜੀ।
ਅੱਛਾ, ਤੇ ਇਹ ਬੱਚੇ ਜਿਹੜੇ ਆ, ਇਹ ਵੀ ਕੁਝ ਗਲਤ ਸੀ?
ਇਹਨੇ ਮੁੰਡੇ ਮੇਰੇ ਨੇ ਵੀ ਇਹ ਨਹੀਂ, ਇਹ ਸਹੀ ਸੀ, ਮੇਰਾ ਮੁੰਡਾ ਜਿਹੜਾ ਮੁੱਕ ਗਿਆ।
ਜਿਹੜਾ ਦੂਜਾ ਦੋਵੇਂ ਬ੍ਰਦਰ ਸੀਗੇ ਕਸਟਡੀ ਦੇ ਵਿੱਚ?
ਹਾਂਜੀ।
ਦੂਜਾ ਕਿਹੜਾ ਸੀਗਾ?
ਹਾਂਜੀ।
ਤੁਸੀਂ ਨਾਲ ਸੀਗੇ?
ਹਾਂਜੀ।
ਹਸਪੀਟਲ ਲਿਆਂਦਾ ਗਿਆ ਉਹਨਾਂ ਨੂੰ?
ਹਾਂਜੀ, ਮਾਰ ਕੇ ਲਿਆਂਦਾ ਗਿਆ ਹਸਪੀਟਲ ਤੋਂ ਥਾਣੇ ਵਿੱਚ।
ਮਰੇ ਹੋਏ ਨੂੰ ਲਿਆਂਦਾ
ਥਾਣੇ?
ਹਾਂਜੀ, ਇੱਥੇ ਮੁੱਕੇ ਪੈਣ ਨੂੰ ਲਿਆਂਦਾ ਉਹਨਾਂ ਨੇ।
ਤੁਸੀਂ ਨਾ
ਵੀ ਬਸ ਮੈਨੂੰ ਨਿਆਂ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣਾ।
ਸਰਪੰਚ ਵੀ ਆਇਆ ਨਾਲ।
ਸਰਪੰਚ ਨੇ, ਮੈਂਬਰਾਂ ਨੇ, ਸਾਰਿਆਂ ਨੇ ਰਲ ਕੇ ਕੁੱਟਿਆ ਰਾਤ ਨੂੰ ਥਾਣੇ ਦੇ ਵਿੱਚ।
ਮੈਨੂੰ ਮੇਰਾ ਨਿਆਂ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣ ਤੇ ਮੈਂ ਕੋਈ ਕਾਰਵਾਈ ਨਹੀਂ ਕਰੂੰਗੀ, ਨਹੀਂ ਤੇ ਮੈਂ ਕਾਰਵਾਈ ਕਰੂੰਗੀ ਇਹਨਾਂ ਤੇ, ਪੁਲਿਸ ਵਾਲਿਆਂ ਤੇ ਵੀ, ਸਰਪੰਚ ਤੇ ਵੀ, ਠੀਕ ਆ।
ਪੁਲਿਸ ਨੇ ਪਰਚਾ ਦਰਜ ਕੀਤਾ ਜਾਂ ਪੁੱਛ ਗਿੱਛ ਲਈ ਬੁਲਾਇਆ ਗਿਆ ਸੀ?
ਪਾਣ ਚੋਣ ਵਾਸਤੇ ਬੁਲਾਇਆ।
ਸ਼ੱਕ ਤਾਂ।
ਤੁਸੀਂ ਆਪ ਛੱਡ ਕੇ ਗਏ ਮੁੰਡਾ ਥਾਣੇ ਕਿ ਪੁਲਿਸ ਲੈ ਕੇ ਆਈ?
ਤੁਸੀਂ ਆਪ ਛੱਡ ਕੇ ਗਏ ਸੀ ਜਾਂ ਪੁਲਿਸ ਨੇ ਅਰੈਸਟ ਕੀਤਾ?
ਛੱਡ ਕੇ ਆਪ ਗਏ ਸੀ।
ਆਪ ਛੱਡ ਕੇ।
ਆਪ ਛੱਡ
ਆਪ ਛੱਡ ਕੇ।
ਦੇਖੋ, ਇੱਕ ਇਨਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਆ ਮੈਜਿਸਟ੍ਰੇਟ ਸਾਹਿਬ ਤੋਂ। ਉਸ ਤੋਂ ਬਾਅਦ ਜੋ ਵੀ ਫੈਕਟਸ ਉਹ ਵੀ ਆਉਣਗੇ, ਉਸ ਹਿਸਾਬ ਦੇ ਜੋ ਵੀ ਕਾਰਵਾਈ ਬਣਦੀ ਹੋਏਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਹੈ, ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਹੈ, ਮੈਜਿਸਟ੍ਰੇਟ ਸਾਹਿਬ ਤੋਂ ਅਸੀਂ ਜਿਹੜੀ ਇਨਕੁਆਇਰੀ ਕਰਵਾ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਸ ਤੇ ਹੈਗੀ ਹੈ ਤੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਵੇ। ਐਸੀ ਵੈਸੀ ਇੱਕ ਅਜੇ ਤੱਕ ਕੋਈ ਗੱਲ ਨਹੀਂ। ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਡੋਜ਼ ਦਾ ਜਿਹੜਾ ਸੀਗਾ, ਉਸ ਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ ਦੇ ਵਿੱਚ। ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ।
ਤੇ ਕਸਟਡੀ ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ ਸਕਦਾ।
ਸਰ, ਕੀ ਨਾਮ ਸੀ ਇਹਨਾਂ ਦਾ ਤੇ ਕੀ ਤੇ ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਵੀਰਪਾਲ ਸਿੰਘ ਸੀਗਾ ਜੀ ਇਹਦੇ। ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਸਕਦਾ।